ਇਲੈਕਸ਼ਨ ਆ ਰਹੀ ਹੈ, ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਰਸਤੇ ਸਾਫ਼ ਕੀਤੇ ਗਏ ਆ ਕਾਰੋਬਾਰੀਆਂ ਨੂੰ ਖੁਸ਼ ਕਰਨ ਲਈ, ਉਹ ਇਸ ਕਰਕੇ ਕੀਤੇ ਗਏ ਆ ਕਿ ਲੁਧਿਆਣਾ ਪੱਛਮੀ ਦੀ ਸੀਟ ਆਪ ਜਿੱਤਣਾ ਚਾਹੁੰਦੀ ਹੈ ਕਿ ਸਤਾਈ ਦੀ ਜਿਹੜੀ ਚੋਣ ਆ ਉਹਦਾ ਰਸਤਾ ਜਿਹੜਾ ਹੈਗਾ ਲੁਧਿਆਣਾ ਪੱਛਮੀ ਦੇ ਵਿੱਚੋਂ ਨਿਕਲੇਗਾ ਕਿ ਕੌਣ ਜਿਤਾਏਗਾ। ਪਰ ਪੋਲੀਟੀਕਲ ਤੌਰ ਤੇ ਵਾਕਈ ਜਿਹੜੀ ਉਹ ਸੀਟ ਹੈ ਬੜੀ ਅਹਿਮੀਅਤ ਰੱਖਦੀ ਹੈ। ਨਜ਼ਰਾਂ ਬਣੀਆਂ ਰਹਿਣਗੀਆਂ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਦੇ ਹੱਕ 'ਚ ਫਤਵਾ ਦੇਣਗੇ। ਜੇ ਆਪਾਂ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਜਿਸ ਤਰ੍ਹਾਂ ਤੁਸੀਂ ਕਹਿ ਹੀ ਰਹੇ ਹੋ, ਡੀਸੀ ਦਫ਼ਤਰ ਅੱਗੇ ਉਹਨਾਂ ਧਰਨਾ ਦਿੱਤਾ ਗਿਆ। ਧਰਨੇ 'ਚ ਇੱਕ ਤਾਂ ਉਹਨਾਂ ਨੇ ਮੰਗ ਕੀਤੀ ਕਿ ਸੀਬੀਆਈ ਤੋਂ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਪੁਲਿਸ ਤੇ ਸਾਨੂੰ ਭਰੋਸਾ ਨਹੀਂ ਹੈ ਕਿ ਪੁਲਿਸ ਕੋਈ ਕਾਰਵਾਈ ਕਰੇਗੀ। ਐਸਐਸਪੀ ਵੱਲੋਂ ਬਕਾਇਦਾ ਕਿਹਾ ਗਿਆ ਕਿ ਜਿਹੜਾ ਪੀੜਤ ਪਰਿਵਾਰਾਂ ਨੂੰ ਸੁਰੱਖਿਆ ਵੀ ਦਿੱਤੀ ਗਈ ਹੈ ਜਿਨ੍ਹਾਂ ਤੇ ਕਾਰਵਾਈ ਹੋਈ ਹੈ ਉਹਨਾਂ ਨੂੰ ਕਿਹਾ ਗਿਆ ਕਿ ਜ਼ਿਲ੍ਹੇ ਤੋਂ ਬਾਹਰ ਤਬਦੀਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤੇ ਗਏ ਹੈ, ਸਿੱਟ ਦੀ ਜਾਂਚ ਮੁਤਾਬਕ ਉਹਨਾਂ ਤੇ ਕਾਰਵਾਈ ਵੀ ਹੋਏਗੀ।
ਜੀ,
ਪਰ ਪਰਿਵਾਰ ਇਸ ਗੱਲ ਨਾਲ ਸਹਿਮਤ ਨਹੀਂ ਹੈ ਕਿ aamadmiparty ਲਈ ਇਹ ਮਾਮਲਾ ਕਾਫੀ ਚਿੰਤਾ ਦਾ ਕਾਰਨ ਬਣ ਸਕਦਾ ਹੈ।
ਬਿਲਕੁਲ ਜੀ।
ਦੇਖੋ, ਪੰਜਾਬ ਦੋ ਗੱਲਾਂ ਕਰਕੇ ਜਾਣਿਆ ਜਾਂਦਾ, ਇੱਕ ਕਿਸਾਨੀ ਤੇ ਇੱਕ ਫੌਜੀ।
ਜੀ।
ਕਿਸਾਨ ਪਹਿਲਾਂ ਹੀ ਆਪ ਵਾਲਿਆਂ ਨੇ ਵੱਟੋ ਵੱਟ ਪਾਏ ਹੋਏ ਆ, ਤੇ ਜੇ ਫੌਜੀ ਵੀ ਇਸੇ ਰਾਹ ਤੁਰ ਪਏ, ਸਾਬਕਾ ਫੌਜੀ ਹੈ ਚਾਹੇ ਸਰਵਿੰਗ ਫੌਜੀ ਹੈ, ਤਾਂ ਆਪ ਵਾਲਿਆਂ ਲਈ ਕਾਫੀ ਮੁਸ਼ਕਲ ਦੀ ਸਥਿਤੀ ਬਣ ਸਕਦੀ ਹੈ। ਪਰ ਕਰਨਲ ਬਾਠ ਦੇ ਮਾਮਲੇ ਨੂੰ ਲੈ ਕੇ ਵਿਰੋਧੀ ਪਾਰਟੀਆਂ ਇਸ ਮਾਮਲੇ ਨੂੰ ਸਿੱਧੇ ਤੌਰ ਤੇ ਸਰਕਾਰ ਨੂੰ ਵੀ ਨਿਸ਼ਾਨੇ ਤੇ ਲੈ ਰਹੀਆਂ। ਹਰਿਆਣਾ ਚ ਅੰਬਾਲਾ 'ਚ ਬੱਸਾਂ ਰੋਕ ਕੇ ਪੰਜਾਬ ਦੀਆਂ ਬੱਸਾਂ ਤੇ ਭਾਰਤ ਮਾਤਾ ਦੀ ਤਸਵੀਰ ਲਾਈ ਗਈ।
ਹੂੰ
ਹਿਮਾਚਲ ਦੀ ਗੱਲ ਆਈ, ਹੁਣ ਤੁਸੀਂ ਅੰਮ੍ਰਿਤਸਰ 'ਚ ਭੰਨਤੋੜ ਦੀ ਗੱਲ ਕਰਦੇ ਹੋ।
ਜੀ।
ਸਰਕਾਰਾਂ ਚਾਹੇ ਹਿਮਾਚਲ ਹੈ, ਚਾਹੇ ਹਰਿਆਣਾ, ਚਾਹੇ ਪੰਜਾਬ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਵੀ ਕੋਈ ਦੋਸ਼ੀ ਹੈ ਇਸ ਮਾਮਲੇ 'ਚ, ਕੋਈ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਨੱਥ ਪਾਏ ਜਾਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਜਿਹੜੀ ਘੜੀ ਜਾ ਰਹੀ ਹੈ।
ਹੂੰ
ਹਰਿਆਣੇ ਦੀਆਂ ਬੱਸਾਂ ਹੋਣ, ਹਿਮਾਚਲ ਦੀਆਂ ਬੱਸਾਂ ਹੋਣ, ਪੰਜਾਬ ਦੀਆਂ ਬੱਸਾਂ ਹੋਣ, ਇਹ ਦੱਸਿਆ ਜਾਏ ਕਿ ਪੋਸਟਰ ਲਾਉਣ ਦੇ ਨਾਲ ਕੀ ਹੋਣ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ news ਬਿਹਾਈਂਡ news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਹਰ ਤਾਜ਼ਾ ਖਬਰ ਉੱਤੇ ਨਜ਼ਰ ਰੱਖਦੇ ਹਾਂ ਔਰ ਹਰ ਖਬਰ ਦੀ ਜੜ ਤੱਕ ਪਹੁੰਚਦੇ ਹਾਂ, ਉਸ ਦੇ ਪਿੱਛੇ ਦੀ ਖਬਰ ਦੀ ਤਹਿਕੀਕਾਤ ਕਰਦੇ ਹਾਂ, ਉਸ ਬਾਰੇ ਚਰਚਾ ਕਰਦੇ ਹਾਂ। ਤਾਂ ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਮਾਹਿਰ ਜਗਤਾਰ ਸਿੰਘ ਸਿੱਧੂ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਪ੍ਰਵਾਨ ਆ ਤੁਹਾਡਾ ਸੱਦਾ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਲੁਧਿਆਣਾ ਵੈਸਟ ਦੀਆਂ ਚੋਣਾਂ ਦੀ। ਲੁਧਿਆਣਾ ਦੇ ਵਿੱਚ ਲੁਧਿਆਣਾ ਵੈਸਟ ਦੀਆਂ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਤਾਂ ਆਪਣਾ ਉਮੀਦਵਾਰ ਜੋ ਸੀ ਉਸ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ congress ਦੇ ਵਿੱਚੋਂ ਭਾਰਤ ਭੂਸ਼ਣ ਆਸ਼ੂ ਹੋਣਾ ਨੇ ਖੁਦ ਨੂੰ ਉਮੀਦਵਾਰ ਕਹਿ ਦਿੱਤਾ ਸੀ ਇੱਕ ਵਾਰੀ, ਤੇ ਅੱਜ ਅਗਰ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਤਸਵੀਰ ਸਾਨੂੰ ਵੇਖਣ ਨੂੰ ਮਿਲੀ ਹੈ, rahulgandhi ਦੇ ਨਾਲ ਉਹ ਨਜ਼ਰ ਆਏ ਨੇ, ਤਾਂ ਨਾਲ ਹੀ ਨਾਲ ਕਿਆਸ ਅਰਾਈਆਂ ਲਗਾਣੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਲੁਧਿਆਣਾ ਵੈਸਟ ਦੇ ਜੋ ਉਮੀਦਵਾਰ ਹੋਣਗੇ ਉਹ ਭਰਤ ਭੂਸ਼ਣ ਆਸ਼ੂ ਹੋਣਗੇ।
ਹੂੰ
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਧੀਮਾਨ ਜੀ, ਅਹਿਮ ਸਵਾਲ ਹੈ ਤੁਹਾਡਾ। ਬੇਸ਼ੱਕ ਆਪਾਂ ਗੱਲ ਇੱਕ ਸੀਟ ਦੀ ਕਰਾਂਗੇ, ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕਾ।
ਜੀ
ਆਪਾਂ ਸਾਰੇ ਜਾਣਦੇ ਹਾਂ ਪਿਛਲੇ ਦਿਨਾਂ 'ਚ ਉੱਥੋਂ ਆਪਦੇ ਵਿਧਾਇਕ ਕੋਲੇ ਸੀਟ ਸੀ ਤੇ ਅਨਫੋਰਚੂਨੇਟਲੀ ਕਿਸੇ ਵਜ੍ਹਾ ਕਰਕੇ ਉਹ ਦੁਨੀਆ 'ਚ ਨਹੀਂ ਰਹੇ ਤੇ ਸੀਟ ਖਾਲੀ ਹੋ ਗਈ ਹੈ।
ਜੀ
ਹੁਣ ਉਹਦੇ 'ਚ ਸਿੱਧੇ ਤੌਰ ਤੇ ਦੇਖੋ ਮੁਕਾਬਲਾ ਹੋ ਰਿਹਾ ਹੈ ਆਪ ਦਾ ਤੇ congress ਪਾਰਟੀ। ਭਾਰਤ ਭੂਸ਼ਣ ਆਸ਼ੂ ਦੀ ਤੁਸੀਂ ਗੱਲ ਕਰ ਰਹੇ ਹੋ। ਅੱਜ ਹੀ ਜਿੱਦਾਂ ਮੀਡੀਆ 'ਚ ਬੜੀ ਦੀ ਜ਼ੋਰਦਾਰ ਚਰਚਾ ਹੈ ਕਿ ਕਿਸ ਤਰ੍ਹਾਂ ਆਸ਼ੂ ਜੀ ਜਿਹੜਾ ਹੈਗਾ ਦਿੱਲੀ 'ਚ ਜਿਹੜਾ congress ਦੇ ਕੱਦਾਵਰ ਆਗੂ ਆ, ਯੁਵਾ ਆਗੂ ਹੈ rahulgandhi, ਉਹਨਾਂ ਨੇ ਇੱਕ ਤਸਵੀਰ ਵੀ ਉਹਨਾਂ ਨੇ ਮੀਡੀਆ ਸਾਂਝੀ ਕੀਤੀ ਹੈ, ਇੱਕ ਸੁਨੇਹਾ ਵੀ ਦਿੱਤਾ ਹੈ। ਸੁਨੇਹਾ ਕੀ ਦਿੱਤਾ, ਪਹਿਲਾਂ ਤਾਂ ਆਪਣੇ ਦਰਸ਼ਕਾਂ ਨਾਲ ਉਹ ਸਾਂਝਾ ਕਰ ਲੈਂਦੇ ਹਾਂ।
ਜੀ।
ਆਸ਼ੂ ਜੀ ਨੇ ਸੁਨੇਹਾ ਦਿੱਤਾ ਹੈ ਕਿ ਦੇਖੋ ਵਿਧਾਨ ਸਭਾ ਦੀ ਚੋਣ ਆ ਰਹੀ ਹੈ ਲੁਧਿਆਣਾ ਪੱਛਮੀ ਦੀ, ਇਹ ਕਹਿੰਦੇ ਜਿਹੜੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ ਉਹਦੇ ਲਈ ਇਹ ਤੈਅ ਕਰੇਗੀ ਕਿ punjab ਕਿਹਦੀ ਝੋਲੀ ਜਾਏਗਾ ਜਾਂ ਕਿਸ ਨੂੰ ਦੇਗਾ ਫਤਵਾ। ਅਹਿਮ ਸਵਾਲ ਹੈ ਵੈਸੇ, ਕਿਉਂਕਿ ਭੂਸ਼ਣ ਜੀ ਕੋਲੇ ਤਜਰਬੇਕਾਰ ਆਗੂ ਹੈ। ਦੇਖੋ ਦੋਸ਼ ਪ੍ਰਤੀ ਦੋਸ਼ ਤਾਂ ਪੋਲੀਟੀਕਲ ਪਾਰਟੀਆਂ 'ਚ ਇੱਕ ਦੂਜੇ ਤੇ ਲੱਗਦੇ ਰਹਿੰਦੇ ਆ।
ਜੀ।
ਅਹਿਮ ਸਵਾਲ ਇਸ ਕਰਕੇ ਕਿ ਤਿੰਨ ਸਾਲ ਨਿਕਲ ਗਏ aamadmiparty ਦੀ ਸਰਕਾਰ ਨੂੰ, ਦੋ ਸਾਲ ਰਹਿ ਗਏ ਆ, ਔਰ ਜਿਹੜੀ ਚੋਣ ਹੋ ਰਹੀ ਹੈ ਲੁਧਿਆਣਾ ਪੱਛਮੀ, ਦੇਖੋ ਸ਼ਹਿਰੀ ਇਲਾਕਾ ਹੈ, ਕਈਆਂ ਗੱਲਾਂ ਨਾਲ ਬੜੀ ਇੰਪੋਰਟੈਂਟ ਸੀਟ ਆ ਉਹ। ਜੇ ਆਪਾਂ ਉਹਦਾ ਐਨਾਲਿਸਿਸ ਕਰੀਏ ਤਾਂ ਬਹੁਤ ਵੱਡਾ ਮਾਮਲਾ ਉਹ। ਇੱਕ ਪਾਸੇ ਤਾਂ ਆਪਾਂ ਜੇ ਆਪਾਂ congress ਦੀ ਪਹਿਲਾਂ ਗੱਲ ਕਰੀਏ, congress ਦੇ ਦੇਖੋ ਜਿਹੜਾ ਲੁਧਿਆਣਾ ਪਾਰਲੀਮੈਂਟ ਦਾ ਹਲਕਾ ਹੈ, ਆਪਾਂ ਸਾਰੇ ਜਾਣਦੇ ਹਾਂ rajawarring ਪਾਰਲੀਮੈਂਟ ਦੇ ਮੈਂਬਰ ਉੱਥੋਂ ਜਿੱਤ ਕੇ ਉੱਧਰੋਂ ਮਾਲਵੇ 'ਚ ਉੱਠ ਕੇ ਆ ਕੇ ਲੁਧਿਆਣਾ ਦੀ ਉਹਨਾਂ ਨੇ ਸੀਟ ਜਿੱਤੀ ਹੈ।
ਬਿਲਕੁਲ।
ਇਸ ਗੱਲ ਲਈ ਵੱਡਾ ਹੁਲਾਰਾ ਉਹਨਾਂ ਨੂੰ ਮਿਲਿਆ, congress ਨੂੰ ਹੁੰਗਾਰਾ ਮਿਲਿਆ ਕਿ ਲੁਧਿਆਣਾ ਦੇ ਲੋਕਾਂ ਨੇ ਕਾਫੀ congress ਦੇ ਅੰਦਰ ਟੁੱਟ ਫੁੱਟ ਹੋਣ ਦੇ ਬਾਵਜੂਦ ਜਿਹੜਾ rajawarring ਨੂੰ ਹਮਾਇਤ ਦਿੱਤੀ। ਦੂਜੇ ਲੁਧਿਆਣਾ ਸ਼ਹਿਰ ਨਾਲ ਸੰਬੰਧ ਰੱਖਦੇ ਆ ਬਿੱਟੂ ਜੀ। ਬਿੱਟੂ ਇਸ ਵੇਲੇ ਜਿਹੜੇ ਹੈਗੇ ਆ ਪਾਰਲੀਮੈਂਟ ਦੇ ਮੈਂਬਰ ਤਾਂ ਨਹੀਂ ਬਣ ਸਕੇ, ਪਰ ਕੈਬਨਿਟ ਮੰਤਰੀ ਹੈ। ਉਹਨਾਂ ਦਾ ਮੁਕਾਬਲਾ ਵੀ rajawarring ਨਾਲ ਹੋਇਆ, ਆਪਾਂ ਸਾਰੇ ਜਾਣਦੇ ਹਾਂ।
ਜੀ।
ਕੇਂਦਰੀ ਗ੍ਰਹਿ ਮੰਤਰੀ ਬੜੇ ਸ਼ਕਤੀਸ਼ਾਲੀ ਆਗੂ ਹੈ, ਉਹ ਆਏ ਸੀਗੇ ਰਵਨੀਤ ਬਿੱਟੂ ਦੀ ਹਮਾਇਤ ਦੇ ਉੱਤੇ ਕਿ ਤੁਸੀਂ ਇੱਕ ਵਾਰੀ ਬਿੱਟੂ ਨੂੰ ਜਿਤਾ ਕੇ ਭੇਜੋ, ਬਾਕੀ ਕਹਿੰਦੇ ਮੇਰੀ ਜ਼ਿੰਮੇਵਾਰੀ ਰਹੀ। ਪੰਜਾਬੀਆਂ ਦੀ ਕਮਾਲ ਦੀ ਗੱਲ ਹੈ, ਇਹ ਨਹੀਂ ਦੇਖਦੇ ਇਸ ਗੱਲ ਨੂੰ ਕਿ ਤੁਸੀਂ ਕੌਣ ਅੱਗੇ ਜਾ ਕੇ ਚਾਬੀਆਂ ਫੜਾਏਗਾ, ਉਹ ਕਹਿੰਦੇ ਫੈਸਲਾ ਤਾਂ ਅਸੀਂ ਕਰਾਂਗੇ।
ਪੰਜਾਬੀਆਂ ਨੇ ਫੈਸਲਾ ਕਰਤਾ, ਅਮਿਤ ਸ਼ਾਹ ਜੋ ਮਰਜ਼ੀ ਸੁਨੇਹਾ ਦੇਵੇ, ਕਹਿੰਦੇ ਨਹੀਂ ਜਿਤਾਉਣਾ ਤੇ ਬਿੱਟੂ ਨੂੰ ਨਹੀਂ ਜਿਤਾਇਆ, rajawarring ਨੂੰ ਉਹਨਾਂ ਨੇ ਪਾਰਲੀਮੈਂਟ ਦੀ ਸੀਟ ਦਿੱਤੀ।
ਜੀ।
ਹੁਣ ਜਿੱਥੇ ਆ ਕੇ ਪੇਚ ਫਸਿਆ ਇਸ ਮਾਮਲੇ ਦੇ ਉੱਤੇ, ਕਹਿਣ ਨੂੰ ਬੇਸ਼ੱਕ ਵਿਧਾਨ ਸਭਾ ਦੀ ਇੱਕ ਸੀਟ ਹੈ, ਪਰ ਮੈਂ ਜਿਹੜੇ ਆਗੂਆਂ ਦਾ ਨਾਂ ਲਿਆ ਬੜਾ ਸੋਚ ਸਮਝ ਕੇ ਲਿਆ। rajawarring ਦੀ ਆਪਾਂ ਗੱਲ ਕਰ ਲਈਏ, ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਦੋਨੇ ਕੱਦਾਵਰ ਆਗੂ, ਇੱਕ ਪਾਰਲੀਮੈਂਟ ਮੈਂਬਰ ਹੈ, ਇੱਕ ਜਿਹੜਾ ਹੈਗਾ ਕੈਬਨਿਟ ਦੇ ਵਿੱਚ ਮੰਤਰੀ ਹੈ।
ਜੀ। ਜੀ।
ਔਰ ਕਹਿੰਦਾ ਕਿ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਰਵਨੀਤ ਬਿੱਟੂ ਅਕਸਰ ਦਾਅਵਾ ਕਰਦਾ ਰਹਿੰਦਾ ਹੈ ਕਿ ਵੀ ਰਵਨੀਤ ਬਿੱਟੂ ਕਹਿੰਦੇ ਕਿ ਅਗਲੀ ਜਿਹੜੀ ਹੈਗੀ ਹੈ ਸਤਾਈ ਦੀ ਇਲੈਕਸ਼ਨ ਆਏਗੀ, ਉਹਦੇ ਭਾਰਤੀ ਜਨਤਾ ਪਾਰਟੀ ਇਕੱਲੇ ਤੌਰ ਤੇ ਕਹਿੰਦੇ ਪੰਜਾਬ ਸਰਕਾਰ ਬਣਾਏਗੀ। ਹੁਣ ਨਿਤਾਰਾ ਹੋਏਗਾ ਇਸ ਗੱਲ ਦਾ। ਦੇਖੋ, ਸ਼ਹਿਰੀ ਵੋਟਰ ਹੈ, ਵਪਾਰੀ ਵੋਟਰ ਹੈ, ਕਾਰੋਬਾਰੀ ਵੋਟਰ ਹੈ ਲੁਧਿਆਣਾ ਪੱਛਮੀ ਦੇ, ਕੀ congress ਨੂੰ ਹਮਾਇਤ ਮਿਲਦੀ ਹੈ, aamadmiparty ਨੂੰ ਹਮਾਇਤ ਮਿਲਦੀ ਹੈ ਜਾਂ ਭਾਜਪਾ ਨੂੰ? ਮੈਂ ਕਹਿਣ ਨੂੰ ਬੇਸ਼ੱਕ ਇਹ ਗੱਲ ਕਹੀ ਹੈ ਕਿ ਮੁੱਖ ਮੁਕਾਬਲਾ ਆਪ ਦਾ ਤੇ congress ਦਾ ਹੋਏਗਾ ਪਰ ਇਹ ਅਜੇ ਐਲਾਨ ਤਾਂ ਨਹੀਂ ਕੀਤਾ।
ਜੀ,
ਪੱਕੀ ਗੱਲ ਹੈ ਕਿ ਭਾਜਪਾ ਆਪਣਾ ਉਮੀਦਵਾਰ ਲੁਧਿਆਣਾ ਪੱਛਮੀ ਤੋਂ ਐਲਾਨੇਗੀ ਐਲਾਨੇਗੀ। ਕਿਉਂ ਐਲਾਨੇਗੀ? ਕਿਉਂਕਿ ਰਵਨੀਤ ਬਿੱਟੂ ਉਹ ਸ਼ਹਿਰ ਨਾਲ ਸੰਬੰਧ ਰੱਖਦੇ ਆ, ਕਿਉਂ ਨਹੀਂ ਐਲਾਨਣਗੇ? ਉਹ ਵੀ ਆਪਣਾ ਜ਼ੋਰ ਅਜ਼ਮਾਈ ਕਰਨਗੇ। ਸੋ ਭਾਜਪਾ ਵੀ ਦੇਖੇਗੀ, ਜਿਹੜਾ ਪਿਛਲੇ ਸਮੇਂ 'ਚ ਉਹ ਦਾਅਵਾ ਕਰਦੇ ਰਹੇ ਆ ਕਿ ਸ਼ਹਿਰੀ ਸੀਟਾਂ ਤੇ ਜੀ ਭਾਜਪਾ ਦੀ ਬੜੀ ਪਕੜ ਹੈ।
ਜੀ।
ਅਕਸਰ ਜਦੋਂ ਭਾਜਪਾ ਗਿਣਤੀਆਂ ਮਿਣਤੀਆਂ 'ਚ ਪੈਂਦੀ ਹੈ ਨਾ, ਉਹ ਸ਼ਹਿਰੀ ਸੀਟਾਂ ਨੂੰ ਆਪਣੇ ਖਾਤੇ 'ਚ ਆਪ ਹੀ ਗਿਣ ਲੈਂਦੀ ਹੈ ਖਾਸ ਤੌਰ ਤੇ ਜੋ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਕਾਰੋਬਾਰੀ ਜਾਂ ਵਪਾਰੀ ਤਬਕਾ ਉਹ ਇਦਾਂ ਕਿਸੇ ਦੀ ਝੋਲੀ 'ਚ ਪੈਣ ਵਾਲਾ ਨਹੀਂ ਹੈ, ਆਪਣੇ ਹਿਸਾਬ ਨਾਲ ਫੈਸਲਾ ਕਰਦੇ ਆ।
ਜੀ।
ਪਰ ਪੂਰੇ ਮੁਲਕ 'ਚ ਜਿਸ ਤਰ੍ਹਾਂ ਭਾਜਪਾ ਸੋਚਦੀ ਉਸ ਲਿਹਾਜ਼ ਨਾਲ ਪੰਜਾਬ ਬਾਰੇ ਵੀ ਸੋਚਦੇ ਆ ਕਿ ਜੀ ਸ਼ਹਿਰੀ ਵੋਟਰ ਤਾਂ ਸਾਨੂੰ ਹੀ ਵੋਟ ਦੇਣਗੇ। ਸੋ ਦੇਖਣਾ ਹੋਏਗਾ, ਜੇ ਤਾਂ ਭਾਜਪਾ ਨੂੰ ਹਮਾਇਤ ਮਿਲਦੀ ਹੈ ਲੁਧਿਆਣਾ ਪੱਛਮੀ ਤੋਂ, ਤਾਂ ਇਹ ਗੱਲ ਤਾਂ ਪੱਕੀ ਹੈ ਕਿ ਚਲੋ ਕਿਹਾ ਜਾ ਸਕਦਾ ਹੈ ਕਿ ਕਾਰੋਬਾਰੀ ਵਪਾਰੀ ਤਬਕਾ ਭਾਜਪਾ ਦੇ ਨਾਲ ਸਤਾਈ ਦੀਆਂ ਚੋਣਾਂ ਜੁੜੇਗਾ ਤੇ ਜੇ ਲੁਧਿਆਣਾ ਪੱਛਮੀ ਦੀ ਸੀਟ ਭਾਜਪਾ ਹਾਰ ਗਈ ਤਾਂ ਮੰਨਿਆ ਜਾ ਸਕਦਾ ਹੈ ਦਾਅਵੇਦਾਰੀਆਂ ਜੋ ਮਰਜ਼ੀ ਕਰੀ ਜਾਣ, ਪਰ ਪੰਜਾਬ 'ਚੋਂ ਭਾਜਪਾ ਨੂੰ ਪੱਲੇ ਪੈਂਦਾ ਕੋਈ ਨਜ਼ਰ ਨਹੀਂ ਆਏਗਾ।
ਜੀ। ਜੀ।
ਇਹ ਨਤੀਜਿਆਂ ਤੋਂ ਬਾਅਦ ਤੈਅ ਕਰਾਂਗੇ ਆਪਾਂ।
ਜੀ।
ਰਹੀ ਗੱਲ ਆਪ ਦੀ, ਆਪ ਵਾਲੇ ਕਹਿੰਦੇ ਆ ਕਿ ਤਿੰਨ ਸਾਲ ਨਿਕਲ ਗਏ ਸਾਡੇ ਔਰ ਬੜਾ ਅਸੀਂ ਪੰਜਾਬ ਦੇ ਵਿਕਾਸ ਦੀ ਗੱਲ ਕਰਦੇ ਆਪਾਂ ਜਾਣਦੇ ਹਾਂ, ਨਸ਼ਿਆਂ ਦੇ ਮੁੱਦੇ ਦੀ ਗੱਲ ਕਰਦੇ ਹਾਂ। ਕੁਝ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਲੁਧਿਆਣਾ ਪੱਛਮੀ ਨੂੰ ਦੇਖ ਕੇ, ਕਿਉਂਕਿ ਉੱਥੇ ਇਲੈਕਸ਼ਨ ਆ ਰਹੀ ਹੈ, ਜਿਹੜਾ ਸ਼ੰਭੂ ਦੇ ਖਨੌਰੀ ਬਾਰਡਰ ਦੇ ਰਸਤੇ ਸਾਫ਼ ਕੀਤੇ ਗਏ ਆ ਕਾਰੋਬਾਰੀਆਂ ਨੂੰ ਖੁਸ਼ ਕਰਨ ਲਈ, ਇਸ ਕਰਕੇ ਕੀਤੇ ਗਏ ਆ ਕਿ ਲੁਧਿਆਣਾ ਪੱਛਮੀ ਦੀ ਸੀਟ ਆਪ ਜਿੱਤਣਾ ਚਾਹੁੰਦੀ ਹੈ। ਹਾਲਾਂਕਿ ਆਪ ਨੇ ਸਾਫ਼ ਇਨਕਾਰ ਕੀਤਾ ਵੀ ਇਹੋ ਜਿਹੀ ਕੋਈ ਗੱਲ ਨਹੀਂ, ਪਰ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਕਿਹਾ ਜਾਂਦਾ ਅਕਸਰ ਕਿ ਜਿਹੜੀ ਜਨਤਾ ਹੈ ਸਭ ਜਾਣਤੀ ਹੈ, ਲੋਕ ਜਾਣਦੇ ਆ ਕਿ ਕਿਉਂ ਕੀ ਹੁੰਦਾ ਹੈ। ਸੋ ਕਿਧਰ ਇਹ ਵੀ ਕਿਹਾ ਜਾ ਰਿਹਾ ਕਿ ਆਪ ਨੇ ਉਹ ਕਸਰ ਵੀ ਨਹੀਂ ਛੱਡੀ, ਜਿਹੜੇ ਕਿਸਾਨ ਹੈ ਜਿਹੜੇ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੇ ਬੈਠੇ ਸੀ, ਉਹ ਵੀ ਰਸਤੇ ਸਾਫ਼ ਕਰਾਏ, ਕਾਰੋਬਾਰੀਆਂ ਦੀ ਗੱਲ ਕੀਤੀ, ਇਹ ਕਿਹਾ ਕਿ ਵੱਡਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਇਹ ਧਰਨੇ ਦੇ ਚੱਲਦਿਆਂ।
ਜੀ।
ਕਿਸੇ ਕਿਹਾ ਜਾ ਸਕਦਾ ਹੈ ਕਿ ਇਸ ਮੁੱਦੇ ਨੂੰ ਲੈ ਕੇ ਕਿਸਾਨਾਂ ਦਾ ਵਿਰੋਧ ਵੀ ਲਿਆ।
ਜੀ।
ਤੇ ਪੰਜਾਬ ਦੇ ਵਿਕਾਸ ਦੀ ਗੱਲ ਵੀ ਦਾਅਵਾ ਕਰਦੇ ਆ। ਆਪਾਂ ਜਾਣਦੇ ਹਾਂ ਵਿਧਾਨ ਸਭਾ ਦਾ ਸੈਸ਼ਨ ਆ, ਉਹਦੇ 'ਚ ਬਜਟ ਆਉਣਾ ਅਗਲੇ ਦਿਨਾਂ 'ਚ, ਉਹਦੇ 'ਚ ਵੀ ਪੰਜਾਬ ਦੀ ਤਸਵੀਰ ਸਾਹਮਣੇ ਆਏਗੀ। ਸੋ ਆਪਨੇ ਪੂਰਾ ਦਾਅ ਤੇ ਲਾਇਆ।
ਜੀ
ਰਹੀ ਗੱਲ ਜਿਹੜੀ ਹੈਗੀ ਹੈ congress ਦੀ, congress ਤੋਂ ਪਾਰਲੀਮੈਂਟ ਸੀਟ ਜਿੱਤੀ ਹੈ। ਆਸ਼ੂ ਜੀ ਜਿਹੜਾ ਹੈਗਾ ਉੱਥੋਂ ਦੇ ਪੁਰਾਣੇ ਆਗੂ ਰਹੇ ਆ, ਪਹਿਲਾਂ ਕੈਬਨਿਟ ਮੰਤਰੀ ਵੀ ਰਹੇ ਆ, ਵਿਧਾਇਕ ਵੀ ਰਹੇ ਆ। ਸੋ ਬਹੁਤ ਹੀ ਦਿਲਚਸਪ ਸੀਟ ਹੈ। ਸੀਟ ਬਿਲਕੁਲ ਇੱਕੋ ਹੈ, ਜਿੱਦਾਂ ਮੈਂ ਸ਼ੁਰੂ 'ਚ ਕਿਹਾ ਸੀ ਗੱਲ, ਪਰ ਇੱਕ ਸੀਟ ਇਹ ਤੈਅ ਕਰੇਗੀ ਘੱਟੋ ਘੱਟ ਸਤਾਈ ਦੀਆਂ ਚੋਣਾਂ 'ਚ। ਸਾਰੇ ਪੰਜਾਬ ਦੀ ਗੱਲ ਤਾਂ ਕਹਿਣੀ ਖੈਰ ਬਹੁਤ ਮੁਸ਼ਕਲ ਹੈ। ਪਾਰਟੀਆਂ ਦਾ ਇਹ ਕਹਿੰਦੇ ਆ, ਜਿੱਦਾਂ ਆਸ਼ੂ ਨੇ ਕਿਹਾ ਕਿ ਸਤਾਈ ਦੀ ਜਿਹੜੀ ਚੋਣ ਆ ਉਹਦਾ ਰਸਤਾ ਜਿਹੜਾ ਹੈਗਾ ਲੁਧਿਆਣਾ ਪੱਛਮੀ ਦੇ ਵਿੱਚੋਂ ਨਿਕਲੇਗਾ ਕਿ ਕੌਣ ਜਿਤਾਏਗਾ। ਪਰ ਇਹ ਗੱਲ ਜ਼ਰੂਰ ਹੈ, ਇੰਨਾ ਜ਼ਰੂਰ ਤੈਅ ਹੋ ਜਾਏਗਾ ਕਿ ਕਾਰੋਬਾਰੀ ਤੇ ਵਪਾਰੀ ਜਿਹੜਾ ਹੈਗਾ ਸਤਾਈ ਦੀਆਂ ਚੋਣਾਂ 'ਚ ਆਪ ਨਾਲ ਖੜੇ ਹੋਣਗੇ, congress ਨਾਲ ਖੜੇ ਹੋਣਗੇ ਜਾਂ ਭਾਜਪਾ ਦੀਆਂ ਜਿਹੜੀਆਂ ਦਾਅਵੇਦਾਰੀਆਂ ਉਹਦੇ ਤੇ ਫੁੱਲ ਚੜਾਏ ਜਾਣਗੇ। ਸੋ ਕਾਫੀ ਦਿਲਚਸਪ ਮੁਕਾਬਲਾ ਆਉਣ ਵਾਲੇ ਦਿਨਾਂ 'ਚ ਨਜ਼ਰ ਆ ਰਿਹਾ। ਇੱਕ ਗੱਲ ਹੋਰ ਕਹਿ ਕੇ ਆਪਾਂ ਅਗਲੇ ਸਵਾਲ ਤੇ ਆਉਂਦੇ ਹਾਂ।
ਜੀ।
ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਜਦੋਂ ਚੋਣ ਆਉਂਦੀ ਹੈ ਪੰਜਾਬ ਦੇ ਸਾਰੇ ਕੰਮਕਾਜ ਠੱਪ ਹੋ ਜਾਂਦੇ ਆ, ਕੈਬਨਿਟ ਮੰਤਰੀ, ਮੁੱਖ ਮੰਤਰੀ, ਸਾਰੇ ਆਗੂ, ਸਾਰਾ ਕੁਝ।
ਹੂੰ
ਚੋਣ ਜਾਬਤਾ ਜਿਹੜਾ ਲੱਗਦਾ ਹੀ ਲੱਗਦਾ, ਜਿੱਥੇ ਚੋਣ ਜਾਬਤਾ ਨਹੀਂ ਵੀ ਲੱਗਿਆ ਹੁੰਦਾ ਕੰਮ ਉੱਥੇ ਵੀ ਨਹੀਂ ਹੁੰਦੇ। ਕਿਉਂ?
ਜੀ।
ਕਿਉਂਕਿ ਸਾਰੀ ਸ਼ਕਤੀ ਤਾਂ ਜਿਹੜੀ ਕਿ ਝੋਕੀ ਜਾਂਦੀ ਹੈ ਉਸ ਸੀਟ ਦੇ ਉੱਤੇ। ਸੋ ਜਦੋਂ ਹੀ ਚੋਣ ਦਾ ਐਲਾਨ ਹੋਏਗਾ ਇਹ ਵੀ ਮੰਨਿਆ ਜਾਏਗਾ ਕਿ ਪੰਜਾਬ ਦੇ ਕੰਮ ਇੱਕ ਵਾਰੀ ਫੇਰ ਠੱਪ ਹੋਣਗੇ।
ਬਿਲਕੁਲ
ਪਰ ਪੋਲੀਟੀਕਲ ਤੌਰ ਤੇ ਵਾਕਈ ਜਿਹੜੀ ਉਹ ਸੀਟ ਹੈ ਬੜੀ ਅਹਿਮੀਅਤ ਰੱਖਦੀ ਹੈ। ਨਜ਼ਰਾਂ ਬਣੀਆਂ ਰਹਿਣਗੀਆਂ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਦੇ ਹੱਕ 'ਚ ਫਤਵਾ ਦੇਣਗੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਉਹ ਸੀਟ ਤੇ ਜੇ ਐਲਾਨ ਹੋਣਾ ਅਜੇ ਬਾਕੀ ਹੈ। ਜੀ।
ਜੀ ਜੀ ਜਗਤਾਰ ਜੀ, ਅਗਰ ਅਗਲੀ ਖਬਰ ਦੀ ਗੱਲ ਕਰੀਏ ਤਾਂ ਪਟਿਆਲਾ ਇਸ ਵੇਲੇ ਕਾਫੀ ਸੁਰਖੀਆਂ ਦੇ ਵਿੱਚ ਹੈ। ਬੀਤੇ ਦਿਨੀ ਫੌਜ ਦੇ ਕਰਨਲ ਪੁਸ਼ਪਿੰਦਰ ਬਾਠ ਦੇ ਉੱਪਰ ਪੁਲਿਸ ਮੁਲਾਜ਼ਮਾਂ ਵੱਲੋਂ ਮਾਰਕੁੱਟ ਕੀਤੀ ਗਈ, ਉਹਨਾਂ ਦੇ ਬੇਟੇ ਦੀ ਮਾਰਕੁੱਟ ਕੀਤੀ ਗਈ ਔਰ ਇਹ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਜਿੱਥੇ ਬੀਤੇ ਦਿਨੀ ਇਸ ਉੱਪਰ ਸਿੱਟ ਦੀ ਕਾਰਵਾਈ ਦੀ ਜੋ ਸੀ ਜਾਂਚ ਦੀ ਗੱਲ ਚੱਲੀ ਸੀ, ਉੱਥੇ ਹੀ ਅੱਜ ਪਟਿਆਲਾ ਦੀ ਮਿਨੀ ਸਕੱਤਰੇਤ ਵਿਖੇ ਧਰਨਾ ਪ੍ਰਦਰਸ਼ਨ ਪਰਿਵਾਰ ਵੱਲੋਂ, ਜਾਣਕਾਰਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਕੀਤਾ ਗਿਆ ਔਰ ਜੋ ਵੀ ਉਹਨਾਂ ਦੇ ਸਪੋਰਟਰ ਆ ਉਹਨਾਂ ਨੇ ਇਸ ਧਰਨੇ ਵਿੱਚ ਪੂਰਾ ਉਹਨਾਂ ਦਾ ਸਾਥ ਦਿੱਤਾ। ਦੂਜੀ ਗੱਲ, ਇਸ ਧਰਨੇ ਦੇ ਵਿੱਚ ਭਾਜਪਾ ਆਗੂ ਮਹਾਰਾਣੀ ਪ੍ਰਨੀਤ ਕੌਰ ਵੀ ਨਜ਼ਰ ਆਏ ਔਰ ਦੂਜੀ ਗੱਲ congress ਦੇ ਜੋ ਐਮਪੀ ਨੇ ਧਰਮ ਡਾਕਟਰ ਧਰਮਵੀਰ ਗਾਂਧੀ, ਉਹ ਵੀ ਨਜ਼ਰ ਆਏ। ਤਾਂ ਇਸ ਸਭ ਦੇ ਵਿਚਕਾਰ ਹੁਣ ਇੱਕ ਮੰਗ ਉੱਠੀ ਹੈ ਕਿ ਐਸਐਸਪੀ ਜੋ ਨੇ ਨਾਨਕ ਸਿੰਘ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਕੀ ਕਹਿਣਾ ਚਾਹੋਗੇ, ਕੀ ਸਿਨੈਰੀਓ ਹੈ ਇਸ ਵੇਲੇ ਇਸ ਪੂਰੇ ਮੁੱਦੇ ਦਾ?
ਦੇਖੋ, ਲੁਧਿਆਣਾ ਆਪਣਾ ਪਟਿਆਲਾ ਦੇ ਐਸਐਸਪੀ ਤੇ ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ, ਇਹ ਇੱਕ ਵੱਖਰਾ ਮੁੱਦਾ। ਪਰ ਆਪਾਂ ਇਹ ਗੱਲ ਜਿਹੜੀ ਸਾਫ਼ ਇਹ ਹੈ ਕਿ ਜਦੋਂ ਦਾ ਕਰਨਲ ਬਾਠ ਦਾ ਮਾਮਲਾ ਭਖਿਆ, ਆਪਾਂ ਪਟਿਆਲਾ ਦੀ ਗੱਲ ਕਰਦੇ ਹਾਂ, ਤੇ ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਹੀ ਜ਼ੋਰਦਾਰ ਢੰਗ ਨਾਲ ਪੁਲਿਸ ਦੇ ਖਿਲਾਫ ਆਵਾਜ਼ ਉਠਾਈ ਜਾ ਰਹੀ ਹੈ ਕਿ ਕਿਸ ਕਦਰ ਕਰਨਲ ਬਾਠ ਦੀ ਕੁੱਟਮਾਰ ਕੀਤੀ ਗਈ, ਉਹਦੇ ਬੇਟੇ ਦੀ ਕੁੱਟਮਾਰ ਕੀਤੀ ਗਈ।
ਜੀ। ਜੀ।
ਪਤਾ ਨਹੀਂ ਜੇ ਕੋਈ ਸਧਾਰਨ ਪਰਿਵਾਰ ਹੁੰਦਾ ਤਾਂ ਸ਼ਾਇਦ ਇਸ ਕਦਰ ਤੱਕ ਨਾ ਗੱਲ ਉੱਠਦੀ, ਪਰ ਕਿਉਂਕਿ ਫੌਜੀ ਪਰਿਵਾਰ ਹੈ ਔਰ ਕਰਨਲ ਬਾਠ ਦੇ ਜਿਹੜੇ ਬੀਵੀ ਹੈ, ਪਤਨੀ ਹੈ ਜਿਹੜੇ ਉਹਨਾਂ ਦੇ, ਉਹਨਾਂ ਨੇ ਪੂਰੇ ਜ਼ੋਰਦਾਰ ਢੰਗ ਨਾਲ ਇਹ ਆਵਾਜ਼ ਬੁਲੰਦ ਕੀਤੀ ਹੈ।
ਜੀ।
ਅੱਜ ਜੇ ਆਪਾਂ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਜਿਸ ਤਰ੍ਹਾਂ ਤੁਸੀਂ ਕਹਿ ਹੀ ਰਹੇ ਹੋ, ਡੀਸੀ ਦਫ਼ਤਰ ਅੱਗੇ ਉਹਨਾਂ ਧਰਨਾ ਦਿੱਤਾ ਗਿਆ। ਧਰਨੇ 'ਚ ਇੱਕ ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸੀਬੀਆਈ ਤੋਂ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਪੁਲਿਸ ਤੇ ਸਾਨੂੰ ਭਰੋਸਾ ਨਹੀਂ ਹੈ ਕਿ ਪੁਲਿਸ ਕੋਈ ਕਾਰਵਾਈ ਕਰੇਗੀ।
ਜੀ।
ਦੂਜੇ ਪਾਸੇ ਜਿੱਦਾਂ ਤੁਸੀਂ ਕਿ ਐਸਐਸਪੀ ਦੇ ਤਬਾਦਲੇ ਦੀ ਗੱਲ ਕਰ ਰਹੇ ਕਿ ਜੀ ਉਹਨਾਂ ਨੇ ਸਹਿਯੋਗ ਨਹੀਂ ਦਿੱਤਾ, ਬਲਕਿ ਜਿਹੜੇ ਕਥਿਤ ਦੋਸ਼ੀ ਪੁਲਿਸ ਵਾਲੇ ਹੈਗੇ ਅਧਿਕਾਰੀ ਹੈ ਚਾਹੇ ਮੁਲਾਜ਼ਮ ਹੈ, ਉਹਨਾਂ ਦੀ ਹਮਾਇਤ ਕੀਤੀ, ਜਾਂਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਇਹ ਪਰਿਵਾਰ ਦੇ ਐਲੀਗੇਸ਼ਨ ਹੈ, ਦੋਸ਼ ਹੈ। ਇਹਦਾ ਸਵਾਲ ਰਹਿ ਗਿਆ ਐਸਐਸਪੀ ਜਾਂ ਪੁਲਿਸ ਅਧਿਕਾਰੀਆਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਦੇ ਐਲੀਗੇਸ਼ਨ ਲੱਗ ਰਹੇ ਆ ਕਾਰਵਾਈ, ਹਾਲਾਂਕਿ ਸਿੱਟ ਵੀ ਬਣ ਗਈ ਹੈ, ਜਾਂਚ ਦੀ ਗੱਲ ਵੀ ਹੋ ਗਈ ਹੈ। ਐਸਐਸਪੀ ਵੱਲੋਂ ਬਕਾਇਦਾ ਕਿਹਾ ਗਿਆ ਕਿ ਜਿਹੜਾ ਪੀੜਤ ਪਰਿਵਾਰਾਂ ਨੂੰ ਸੁਰੱਖਿਆ ਵੀ ਦਿੱਤੀ ਗਈ ਹੈ, ਜਿਨ੍ਹਾਂ ਤੇ ਕਾਰਵਾਈ ਹੋਈ ਹੈ ਉਹਨਾਂ ਨੂੰ ਕਿਹਾ ਗਿਆ ਕਿ ਜ਼ਿਲ੍ਹੇ ਤੋਂ ਬਾਹਰ ਤਬਦੀਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤੇ ਗਏ ਹੈ, ਸਿੱਟ ਦੀ ਜਾਂਚ ਮੁਤਾਬਕ ਉਹਨਾਂ ਤੇ ਕਾਰਵਾਈ ਵੀ ਹੋਏਗੀ।
ਜੀ,
ਪਰ ਪਰਿਵਾਰ ਇਸ ਗੱਲ ਨਾਲ ਸਹਿਮਤ ਨਹੀਂ ਹੈ। ਮੈਂ ਕਹਾਂਗਾ ਕਿ ਇਹ ਨਜ਼ਰੀਆ ਪੋਲੀਟੀਕਲ ਤੌਰ ਤੇ ਮੈਂ ਜ਼ਰੂਰ ਇਸ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਹਾਂ ਕਿ aamadmiparty ਲਈ ਇਹ ਮਾਮਲਾ ਕਾਫੀ ਚਿੰਤਾ ਦਾ ਕਾਰਨ ਬਣ ਸਕਦਾ ਹੈ।
ਬਿਲਕੁਲ। ਜੀ।
ਦੇਖੋ, ਪੰਜਾਬ ਦੋ ਗੱਲਾਂ ਕਰਕੇ ਜਾਣਿਆ ਜਾਂਦਾ, ਇੱਕ ਕਿਸਾਨੀ ਤੇ ਇੱਕ ਫੌਜੀ।
ਜੀ।
ਕਿਸਾਨ ਪਹਿਲਾਂ ਹੀ ਆਪ ਵਾਲਿਆਂ ਨੇ ਵੱਟੋ ਵੱਟ ਪਾਏ ਹੋਏ ਆ, ਤੇ ਜੇ ਫੌਜੀ ਵੀ ਇਸੇ ਰਾਹ ਤੁਰ ਪਏ, ਸਾਬਕਾ ਫੌਜੀ ਹੈ ਚਾਹੇ ਸਰਵਿੰਗ ਫੌਜੀ ਹੈ, ਤਾਂ ਆਪ ਵਾਲਿਆਂ ਲਈ ਕਾਫੀ ਮੁਸ਼ਕਲ ਦੀ ਸਥਿਤੀ ਬਣ ਸਕਦੀ ਹੈ।
ਜੀ।
ਸੋ ਜਿੱਦਾਂ ਦੀ ਸਥਿਤੀ ਅੱਜ ਦੇਖ ਰਹੇ ਸੀ ਆਪਾਂ ਧਰਨੇ 'ਚ, ਉੱਥੇ ਕਈ ਸਾਬਕਾ ਕਰਨਲ, ਸਾਬਕਾ ਫੌਜੀ ਅਧਿਕਾਰੀ, ਉਹਨਾਂ ਦੇ ਪਰਿਵਾਰ, ਇੱਕ ਪਰਿਵਾਰ ਵੱਲੋਂ ਕਰਨਲ ਬਾਠ ਵੱਲੋਂ ਉਹਨਾਂ ਦੇ ਪਰਿਵਾਰ ਨੇ ਸੱਦਾ ਦਿੱਤਾ ਧਰਨੇ ਦਾ, ਕਾਫੀ ਵੱਡੀ ਗਿਣਤੀ 'ਚ ਉੱਥੇ ਲੋਕ ਹਾਜ਼ਰ ਹੋਏ। ਆਮ ਤੌਰ ਤੇ ਅਸੀਂ ਦੇਖਦੇ ਹਾਂ ਜਦੋਂ ਇਹੋ ਜਿਹਾ ਕੋਈ ਮਾਮਲਾ ਆਉਂਦਾ ਵੀ ਹੈ, ਗਿਣਤੀ ਦੇ ਲੋਕ ਸ਼ਾਮਲ ਹੁੰਦੇ ਆ, ਬਹੁਤੇ ਨਹੀਂ ਹੁੰਦੇ। ਪਰ ਇਹ ਭਾਵੁਕ ਮਾਮਲਾ ਇਸ ਕਦਰ ਬਣ ਗਿਆ ਕਿਉਂਕਿ ਸਿੱਧੇ ਤੌਰ ਤੇ ਫੌਜੀਆਂ ਨਾਲ ਜੁੜਿਆ ਹੋਇਆ, ਔਰ ਫੌਜੀ ਵੀ ਕਰਨਲ ਬਾਠ ਜਿਹੜਾ ਸਰਵਿੰਗ ਫੌਜੀ ਹੈ, ਉਹਦਾ ਬੇਟਾ ਹੈ, ਉਹਦਾ ਪਰਿਵਾਰ ਹੈ, ਜਿਸ ਕਦਰ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ, ਪੁਲਿਸ ਦੇ ਜਿਹੜੇ ਅਧਿਕਾਰੀ ਸੀ, ਮੁਲਾਜ਼ਮ ਵੱਲੋਂ ਕੁੱਟਮਾਰ ਕੀਤੀ ਗਈ। ਤਸਵੀਰ 'ਚ ਲਗਾਤਾਰ ਮੀਡੀਆ ਦਿਖਾਇਆ ਜਾਂਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਚੋਟਾਂ ਲੱਗੀਆਂ, ਸੱਟਾਂ ਲੱਗੀਆਂ। ਉਹ ਸਾਰਾ ਕੁਝ ਪਰਿਵਾਰ ਵੱਲੋਂ ਬਹੁਤ ਮੀਡੀਆ ਚੰਗੀ ਤਰ੍ਹਾਂ ਵਿਸਥਾਰ 'ਚ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ। ਐਸਐਸਪੀ ਦਾ ਬਦਲ ਕੇ ਕਿਸੇ ਦੂਜੇ ਜ਼ਿਲ੍ਹੇ 'ਚ ਲੱਗ ਜਾਏਗਾ, ਨਹੀਂ ਲੱਗ ਜਾਏਗਾ, ਚਲੋ ਪਤਾ ਨਹੀਂ ਕੀ ਪ੍ਰਸ਼ਾਸਨ ਫੈਸਲਾ ਲਏਗਾ, ਬਾਅਦ ਦੀਆਂ ਗੱਲਾਂ। ਪਰ ਜੇ ਮਾਮਲਾ ਅਗਲੇ ਕੁਝ ਦਿਨਾਂ ਤੱਕ ਹੋਰ ਹੀ ਚੱਲਦਾ ਰਿਹਾ ਇਸ ਤਰੀਕੇ ਨਾਲ,
ਜੀ,
ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਇੱਕ ਦਿਨ ਪਹਿਲਾਂ ਕਿਸਾਨਾਂ ਨੂੰ ਇਹਨਾਂ ਨੇ ਗੱਲਬਾਤ ਦਾ ਸੱਦਾ ਦਿੱਤਾ, ਸਰਕਾਰ ਨੇ ਕਿਹਾ ਆਓ ਜੀ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਪੰਜਾਬ ਦੀਆਂ ਮੰਗਾਂ ਤੇ, ਤਾਂ ਕਿਸਾਨਾਂ ਨੇ ਇਨਕਾਰ ਕਰਤਾ ਗੱਲਬਾਤ ਕਰਨ ਤੋਂ, ਕਹਿੰਦੇ ਜੀ ਪਹਿਲਾਂ ਮਾਹੌਲ ਬਣਾਓ।
ਹੂੰ।
ਹੁਣ ਸਵਾਲ ਰਹਿ ਗਿਆ ਸਾਬਕਾ ਫੌਜੀਆਂ ਦੇ ਮਾਮਲੇ ਨੂੰ ਲੈ ਕੇ। ਪੰਜਾਬ 'ਚ ਹਜ਼ਾਰਾਂ ਦੀ ਗਿਣਤੀ ਸਾਬਕਾ ਫੌਜੀ ਆ ਔਰ ਪਿੰਡ-ਪਿੰਡ 'ਚ ਬੈਠੇ ਆ, ਔਰ ਜੋ ਮਰਜ਼ੀ ਹੋਵੇ ਸਾਬਕਾ ਫੌਜੀਆਂ ਦਾ ਪੰਜਾਬ ਦੇ ਪਿੰਡਾਂ, ਸ਼ਹਿਰਾਂ 'ਚ, ਕਸਬਿਆਂ 'ਚ ਇੱਕ ਸਤਿਕਾਰ ਹੈ। ਜੇ ਕੋਈ ਫੌਜੀ ਗੱਲ ਕਰਦਾ ਧਿਆਨ ਨਾਲ ਸੁਣੀ ਜਾਂਦੀ, ਅਕਸਰ ਮੰਨਿਆ ਜਾਂਦਾ ਕਿ ਸਾਫ਼ ਸੁਥਰੀ ਗੱਲ ਕਰਦੇ ਆ।
ਬਿਲਕੁਲ।
ਉਹਦੀ ਬੀਵੀ ਨੇ ਸਾਰੀ ਲੜਾਈ 'ਚ ਇੱਕ ਗੱਲ ਬੜੀ ਜਿਹੜੀ ਅਹਿਮ ਗੱਲ ਲਗਾਤਾਰ ਮੈਂ ਸੁਣਿਆ, ਉਹ ਕਹਿੰਦੇ ਆ ਕਿ ਜੀ ਇਹ ਪੋਲੀਟੀਕਲ ਲੜਾਈ ਨਹੀਂ, ਇਹ ਲੜਾਈ ਹੈ ਕਿ ਪੰਜਾਬ 'ਚ ਕਿਸ ਕਦਰ ਜ਼ਿਆਦਤੀ ਹੋ ਰਹੀ ਹੈ, ਧੱਕੇ ਹੋ ਰਹੇ ਆ, ਉਹਦੇ ਨਿਆਂ ਤੇ ਇਨਸਾਫ ਦੀ ਲੜਾਈ ਹੈ।
ਜੀ। ਜੀ।
ਸੋ ਪੰਜਾਬ ਸਰਕਾਰ ਨੂੰ ਮੈਂ ਤਾਂ ਸਮਝਦਾ ਕਿ ਫੌਰੀ ਤੌਰ ਤੇ ਇਸ ਮਾਮਲੇ ਦਖਲ ਦੇ ਕੇ ਮਾਮਲਾ ਨਿਬੇੜਨਾ ਚਾਹੀਦਾ ਹੈ ਔਰ ਪੀੜਤ ਪਰਿਵਾਰ ਜਿਹੜੀ ਹੈਗੀ ਉਹਦੀ ਸੁਣਵਾਈ ਹੋਣੀ ਚਾਹੀਦੀ ਹੈ, ਵਰਨਾ ਆਉਣ ਵਾਲੇ ਦਿਨਾਂ 'ਚ ਮਾਮਲਾ ਹੋਰ ਵੀ ਵਧੇਰੇ ਤੂਲ ਫੜ ਸਕਦਾ ਹੈ ਤੇ ਕਿਸਾਨਾਂ ਦੇ ਨਾਲ ਸਾਬਕਾ ਫੌਜੀਆਂ ਵਾਲਾ ਮੁੱਦਾ ਵੀ ਉਹਨਾਂ ਲਈ ਵੱਡੀ ਵਿਪਤਾ ਦਾ ਕਾਰਨ ਬਣ ਸਕਦਾ ਹੈ।
ਜੀ। ਹੂੰ ਜੀ।
ਰਹੀ ਗੱਲ ਪੋਲੀਟੀਕਲ ਤੌਰ ਤੇ, ਦੇਖੋ ਪੋਲੀਟੀਕਲ ਪਾਰਟੀਆਂ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਦਾ ਤਾਂ ਫਰਜ਼ ਹੀ ਬਣਦਾ, ਉਹ ਤਾਂ ਜਿੱਥੇ ਇਹੋ ਜਿਹਾ ਮਾਮਲਾ ਆਏਗਾ ਮੌਕਾ ਹੱਥੋਂ ਜਾਣ ਨਹੀਂ ਦਿੰਦੇ।
ਬਿਲਕੁਲ।
ਮਹਾਰਾਣੀ ਪ੍ਰਨੀਤ ਕੌਰ ਪਾਰਲੀਮੈਂਟ ਮੈਂਬਰ ਰਹੇ ਹੈ, ਕੈਬਨਿਟ ਮੰਤਰੀ ਰਹੇ ਹੈ, ਉਹਨਾਂ ਨੇ ਵੀ ਡਟ ਕੇ ਇਸ ਪਰਿਵਾਰ ਦੀ ਹਮਾਇਤ ਕੀਤੀ ਹੈ। ਇੱਦਾਂ ਹੀ ਗਾਂਧੀ ਮੌਜੂਦਾ ਪਾਰਲੀਮੈਂਟ ਮੈਂਬਰ ਹੈ, ਉਹਨਾਂ ਵੱਲੋਂ ਡਟ ਕੇ, ਹਾਲਾਂਕਿ ਦੇਖੋ ਪਾਰਟੀਆਂ ਵੱਖਰੀਆਂ ਵੱਖਰੀਆਂ, ਗਾਂਧੀ ਇਸ ਵੇਲੇ congress ਦੀ ਨੁਮਾਇੰਦਗੀ ਕਰਦੇ ਆ, ਮਹਾਰਾਣੀ ਪ੍ਰਨੀਤ ਕੌਰ ਭਾਜਪਾ 'ਚ ਹੈ। congress ਦੇ ਹੋਰ ਕਦਾਵਰ ਆਗੂ ਵੀ ਇਸ ਮਾਮਲੇ ਨੂੰ ਲੈ ਕੇ ਆਪ ਨੂੰ ਲਗਾਤਾਰ ਨਿਸ਼ਾਨੇ ਤੇ ਲੈ ਰਿਹਾ ਕਿ ਦੇਖੋ ਜੀ ਪੰਜਾਬ 'ਚ ਕਿਹੋ ਜਿਹੀ ਹਾਲਤ ਬਣੀ ਵੀ ਹੈ। ਇਹ ਤਾਂ ਕਹਿੰਦੇ ਸਾਬਕਾ ਫੌਜੀ ਸੀ, ਮਾਮਲਾ ਉੱਠ ਖੜਿਆ, ਬਹੁਤ ਕੁਝ ਹੋ ਰਿਹਾ ਪੰਜਾਬ 'ਚ। ਸੋ ਕਰਨਲ ਬਾਠ ਦਾ ਜਿਹੜਾ ਮਾਮਲਾ ਉਹ ਤਾਂ ਹੈ ਹੀ ਹੈ, ਪਰ ਕਰਨਲ ਬਾਠ ਦੇ ਮਾਮਲੇ ਨੂੰ ਲੈ ਕੇ ਵਿਰੋਧੀ ਪਾਰਟੀਆਂ ਇਸ ਮਾਮਲੇ ਨੂੰ ਸਿੱਧੇ ਤੌਰ ਤੇ ਸਰਕਾਰ ਨੂੰ ਵੀ ਨਿਸ਼ਾਨੇ ਤੇ ਲੈ ਰਹੀਆਂ।
ਜੀ।
ਆਉਣ ਵਾਲੇ ਦਿਨਾਂ 'ਚ ਮਾਮਲਾ ਹੋਰ ਭਖੇਗਾ ਜੇ ਜਿਹੜਾ ਸਰਕਾਰ ਸਿੱਧੇ ਤੌਰ ਤੇ ਮਾਮਲੇ ਦਖਲ ਨਹੀਂ ਦਿੰਦੀ ਜਾਂ ਸਿੱਧੇ ਤੌਰ ਤੇ ਜਿਹੜਾ ਪੀੜਤ ਪਰਿਵਾਰ ਹੈ ਉਹਦੀ ਸੁਣਵਾਈ ਨਹੀਂ ਹੋਏਗੀ।
ਹੂੰ
ਜੀ।
ਜੀ ਜਗਤਾਰ ਜੀ, ਅਗਲੇ ਮਾਮਲੇ ਦੀ ਗੱਲ ਕਰ ਲੈਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਫਿਰ ਤੋਂ ਅਗਰ ਵੇਖੀਏ ਤਾਂ ਹਿਮਾਚਲ ਦੀਆਂ ਬੱਸਾਂ ਦੀ ਇੱਕ ਪਾਸੇ ਤਾਂ ਤੋੜ ਭੰਨ ਕੀਤੀ ਗਈ, ਦੂਜਾ ਉਸ ਤੇ ਖਾਲਿਸਤਾਨੀ ਨਾਰੇ ਲਿਖ ਦਿੱਤੇ ਗਏ ਨੇ ਔਰ ਇਹ ਵਿਵਾਦ ਹੁਣ ਜੋ ਹੈ ਪੰਜਾਬ ਤੇ ਹਿਮਾਚਲ ਦਾ ਇਹ ਵੱਡਾ ਰੂਪ ਧਾਰਨ ਕਰ ਰਿਹਾ ਹੈ। ਹਿੰਦੂ ਜਥੇਬੰਦੀਆਂ ਵੀ ਜੋ ਨੇ ਉਹ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀਆਂ ਨੇ। ਦੂਜੇ ਪਾਸੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਉਹ ਵੀ ਕਹਿ ਰਹੇ ਨੇ ਕਿ ਤੁਸੀਂ ਪਹਿਲਾਂ ਮਾਫੀ ਮੰਗੋ।
ਦੇਖੋ ਇਹ ਜੋ ਮਾਮਲਾ ਬਣਾਇਆ ਗਿਆ, ਪੰਜਾਬ ਦੀਆਂ ਬੱਸਾਂ ਦੀ ਗੱਲ ਕਰ ਲਈਏ, ਹਿਮਾਚਲ ਦੀਆਂ ਗੱਲ ਕਰ ਲਈਏ, ਹਰਿਆਣੇ ਦੀਆਂ ਗੱਲ ਕਰ ਲਈਏ।
ਜੀ।
ਇੱਕ ਦਿਨ ਪਹਿਲਾਂ ਹਰਿਆਣਾ 'ਚ ਅੰਬਾਲਾ 'ਚ ਬੱਸਾਂ ਰੋਕ ਕੇ ਪੰਜਾਬ ਦੀਆਂ ਬੱਸਾਂ ਤੇ ਭਾਰਤ ਮਾਤਾ ਦੀ ਤਸਵੀਰ ਲਾਈ ਗਈ।
ਹੂੰ
ਹਿਮਾਚਲ ਦੀ ਗੱਲ ਆਈ, ਹੁਣ ਤੁਸੀਂ ਅੰਮ੍ਰਿਤਸਰ 'ਚ ਭੰਨ ਤੋੜ ਦੀ ਗੱਲ ਕਰਦੇ ਹੋ।
ਜੀ।
ਸਰਕਾਰਾਂ ਚਾਹੇ ਹਿਮਾਚਲ ਹੈ, ਚਾਹੇ ਹਰਿਆਣਾ, ਚਾਹੇ ਪੰਜਾਬ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਵੀ ਕੋਈ ਦੋਸ਼ੀ ਹੈ ਇਸ ਮਾਮਲੇ 'ਚ, ਕੋਈ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਨੱਥ ਪਾਏ ਜਾਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਜਿਹੜੀ ਘੜੀ ਜਾ ਰਹੀ ਹੈ।
ਹੂੰ
ਕੁੱਖ ਵਸਦਾ ਪੰਜਾਬ ਹੈ, ਪੰਜਾਬ 'ਚ ਕਦੇ ਵੀ ਲੰਬੇ ਸਮੇਂ ਤੋਂ ਪੰਜਾਬ ਨੂੰ ਬੀਇੰਗ ਏ ਜਰਨਲਿਸਟ ਕਵਰ ਕਰਦਾ ਆ ਰਿਹਾ, ਬਹੁਤ ਕੁਝ ਪੰਜਾਬ ਨੇ ਉਤਰਾਅ ਚੜ੍ਹਾਅ ਵੇਖੇ, ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਦੇ ਵਿੱਚ ਦੀ ਲੰਘਿਆ। ਉਹ ਤੱਤੀਆਂ ਠੰਡੀਆਂ ਹਵਾਵਾਂ ਜਿਹੜੀਆਂ ਹੈਗੀਆਂ ਉਹਦੇ 'ਚ ਲੰਘਦਿਆਂ ਵੀ ਪੰਜਾਬ ਕਦੇ ਇਹ ਹੈ ਕਿ ਧੜਿਆਂ 'ਚ ਨਹੀਂ ਵੰਡਿਆ ਗਿਆ, ਗਰੁੱਪਾਂ 'ਚ ਨਹੀਂ ਵੰਡਿਆ ਗਿਆ, ਨਫ਼ਰਤ ਦੇ ਰਾਹ 'ਚ ਨਹੀਂ ਵੰਡਿਆ ਗਿਆ। ਸੋ ਇਸ ਕਰਕੇ ਜਿਹੜਾ ਹੈਗਾ ਇਹਨੂੰ ਫੌਰੀ ਤੌਰ ਤੇ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕਰਨ ਦੀ ਜ਼ਰੂਰਤ ਹੈ। ਤੇ ਉਹ ਕਿੰਨਾ ਸੌਖਾ ਤਰੀਕਾ ਲੱਭਿਆ, ਬੱਸਾਂ ਤਾਂ ਜਾਂਦੀਆਂ ਹੀ ਹੈ, ਹਿਮਾਚਲ ਵਾਲੀਆਂ ਪੰਜਾਬ 'ਚ ਆਉਣਗੀਆਂ, ਪੰਜਾਬ ਵਾਲੀਆਂ ਹਰਿਆਣੇ ਜਾਣਗੀਆਂ, ਤੇ ਇੱਦਾਂ ਹੀ ਹਰਿਆਣੇ ਵਾਲੀਆਂ ਹਿਮਾਚਲ ਵਾਲੀਆਂ ਪੰਜਾਬ ਵਾਲੀਆਂ ਬੱਸਾਂ ਤਾਂ ਇੰਟਰਸਟੇਟ ਬੱਸ ਸਰਵਿਸ ਹੈਗੀਆਂ, ਜਾਂਦੀਆਂ ਜਾਂਦੀਆਂ।
ਜੀ ਜੀ।
ਕੋਈ ਵੀ ਤੁਰੀ ਜਾਂਦੀ ਬੱਸ ਤੇ ਕਿਤੇ ਭੱਜਿਆ ਜਾਂਦਾ, ਕੋਈ ਇਸ਼ਤਿਹਾਰ ਲਾ ਦੇ, ਕੋਈ ਰੋੜੇ ਮਾਰ ਦੇ, ਤਾਂ ਇਹਨੂੰ ਫਿਰਕੂ ਰੂਪ ਦੇਣ ਜਾਣ ਤੋਂ ਹਰ ਹਾਲਤ 'ਚ ਰੋਕੇ ਜਾਣ ਦੀ ਜ਼ਰੂਰਤ ਹੈ। ਇਹ ਪੰਜਾਬ ਲਈ ਕੋਈ ਚੰਗਾ ਸ਼ੁਭ ਸ਼ਗਨ ਨਹੀਂ ਹੈ, ਨਾ ਹੀ ਕੋਈ ਪੰਜਾਬ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਲਈ, ਤੇ ਨਾ ਹੀ ਜਿਹੜੇ ਗੁਆਂਢੀ ਸੂਬੇ ਹੈ, ਗੁਆਂਢੀ ਸੂਬਿਆਂ 'ਚ ਜੇ ਹਰਿਆਣੇ 'ਚ ਕਿਸੇ ਨੇ ਪੋਸਟਰ ਲਾਇਆ ਜਾਂ ਹਿਮਾਚਲ 'ਚ ਲਾਇਆ, ਉਹ ਵੀ ਕੋਈ ਪੰਜਾਬ ਦੇ ਸ਼ੁਭ ਚਿੰਤਕ ਨਹੀਂ।
ਜੀ।
ਜਾਣ ਬੁੱਝ ਕੇ ਇਸ ਮਾਮਲੇ ਨੂੰ ਤੂਲ ਦਿੱਤੀ ਜਾ ਰਹੀ ਹੈ। ਪੰਜਾਬ ਦਾ ਹਰਿਆਣੇ ਦੀਆਂ ਬੱਸਾਂ ਆਉਣ, ਹਿਮਾਚਲ ਦੀਆਂ ਬੱਸਾਂ ਆਉਣ, ਪੰਜਾਬ ਦੀਆਂ ਬੱਸਾਂ ਆਉਣ, ਇਹ ਦੱਸਿਆ ਜਾਏ ਕਿ ਪੋਸਟਰ ਲਾਉਣ ਦੇ ਨਾਲ ਕੀ ਹੋਣ ਲੱਗਿਆ, ਕਿ ਪੰਜਾਬ ਇਸ ਦੇਸ਼ ਦਾ ਹਿੱਸਾ ਨਹੀਂ, ਹਿਮਾਚਲ ਇਸ ਦੇਸ਼ ਦਾ ਹਿੱਸਾ ਨਹੀਂ, ਜਾਂ ਹਰਿਆਣਾ ਇਸ ਦੇਸ਼ ਦਾ ਹਿੱਸਾ ਨਹੀਂ।
ਜੀ ਹੂੰ
ਫਿਰ ਇਸ ਤੇ ਜਾਣ ਬੁੱਝ ਕੇ ਕੁੜੱਤਣ ਔਰ ਇੱਦਾਂ ਦੀ ਬੌਖਲਾਹਟ ਪੈਦਾ ਕੀਤੀ ਜਾ ਰਹੀ ਹੈ। ਇਹ ਵੱਡੀ ਇੱਕ ਸਾਜ਼ਿਸ਼ ਹੈ। ਇਹ ਸਾਜ਼ਿਸ਼ ਨੂੰ ਜਿਵੇਂ ਕਹਿੰਦੇ ਸ਼ੁਰੂ 'ਚ ਹੀ ਜਿਹੜਾ ਹੈਗਾ ਨੱਪਣ ਦੀ ਜ਼ਰੂਰਤ ਹੈਗੀ ਆ। ਪੰਜਾਬੀ ਤਾਂ ਪੂਰੀ ਦੁਨੀਆ 'ਚ ਮਾਨਵਤਾ ਨੂੰ ਪ੍ਰੇਮ ਕਰਨ ਵਾਲੇ ਆ ਔਰ ਦੇਸ਼ ਭਗਤੀ ਦੇ ਮਾਮਲੇ 'ਚ ਪੰਜਾਬੀਆਂ ਦਾ ਤਾਂ ਕੋਈ ਸਾਨੀ ਨਹੀਂ ਹੈ।
ਜੀ।
ਪੰਜਾਬੀਆਂ ਨੇ ਜਿੰਨੀਆਂ ਜੇਲ੍ਹਾਂ ਕੱਟੀਆਂ, ਜਿੰਨੀਆਂ ਕੁਰਬਾਨੀਆਂ ਦਿੱਤੀਆਂ, ਅੱਜ ਵੀ ਜੇ ਦੇਸ਼ ਦੀ ਰਾਖੀ ਸਰਹੱਦਾਂ ਤੇ, ਮੈਂ ਅੱਗੇ ਵੀ ਕਹਿਣਾ ਹੁੰਦਾ, ਜੇ ਇੱਕ ਤੇ ਸਿੱਧੇ ਤੌਰ ਤੇ ਗੋਲੀ ਪੈਂਦੀ ਹੈ ਤਾਂ ਉਹਦੇ ਪੰਜਾਬੀ ਵੀ ਬਹੁਤ ਵੱਡਾ ਹੈ ਜਿਹੜੇ ਦੁਸ਼ਮਣਾਂ ਦੀਆਂ ਗੋਲੀਆਂ ਆਪਣੀਆਂ ਅੱਖਾਂ ਤੇ ਖਾਂਦੇ ਆ।
ਜੀ।
ਸੋ ਪੰਜਾਬੀਆਂ ਦਾ ਇਸ ਮਾਮਲੇ 'ਚ ਇਮਤਿਹਾਨ ਲਏ ਜਾਣ ਦੀ ਲੋੜ ਨਹੀਂ। ਦੁਨੀਆ ਨੂੰ ਪਤਾ ਕਿ ਪੰਜਾਬੀ ਕਿੰਨੇ ਵੱਡੇ ਦੇਸ਼ ਭਗਤ ਹੈ, ਤੇ ਨਾ ਹੀ ਸਾਡੀ ਦੇਸ਼ ਭਗਤੀ ਦੇ ਕੋਈ ਦੇਸ਼ ਦੇ ਕੋਈ ਹਿੱਸੇ ਦਾ ਕੋਈ ਜਿਹਦਾ ਦਿਮਾਗ ਸਹੀ ਨਾ ਹੋਵੇ ਉਹ ਇਸ ਢੰਗ ਦੇ ਨਾਲ ਸਾਡੇ ਤੇ ਸਵਾਲ ਕਰ ਸਕਦਾ, ਕਿਉਂਕਿ ਪੰਜਾਬੀ ਦੇਸ਼ ਦੇ ਅੰਦਰ ਕਿਸੇ ਨਾਲੋਂ ਵੀ ਘੱਟ ਨਹੀਂ, ਸਭ ਨਾਲੋਂ ਵੱਧ ਆਪਣੇ ਦੇਸ਼ ਨੂੰ ਪਿਆਰ ਕਰਦੇ ਆ। ਫਿਰ ਕਿਉਂ ਬੱਸਾਂ ਨੂੰ ਲੈ ਕੇ, ਸ਼ੀਸ਼ੇ ਤੋੜਨ ਦੀ ਗੱਲ ਲੈ ਕੇ ਜਾਂ ਇਸ਼ਤਿਹਾਰ ਲਾਉਣ ਨੂੰ ਲੈ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹਨੂੰ ਫੌਰੀ ਤੌਰ ਤੇ ਰੋਕੇ ਜਾਣ ਦੀ ਲੋੜ ਹੈ।
ਜੀ
ਜੀ।
ਜੀ ਸਿੱਧੂ ਸਾਹਿਬ, ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਅੱਜ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਨਵੀਂ ਆਬਕਾਰੀ ਨੀਤੀ ਦੀ ਗੱਲ ਕੀਤੀ ਹੈ ਔਰ ਇਹ ਵੀ ਕਿਹਾ ਕਿ ਸਾਡਾ ਟੀਚਾ ਹੈ ਕਿ ਅਸੀਂ ਗਿਆਰਾਂ ਹਜ਼ਾਰ ਅੱਸੀ ਕਰੋੜ ਦੇ ਕਰੀਬ ਜੋ ਹੈ ਉਹ ਮਾਲੀਆ ਇਕੱਠਾ ਕਰਨਾ ਹੈ। ਕੀ ਕਹਿਣਾ ਚਾਹੋਗੇ ਇਸ ਖਬਰ ਤੇ?
ਬਿਲਕੁਲ, ਦੇਖੋ ਹਰਪਾਲ ਚੀਮਾ ਅਗਲੇ ਦਿਨਾਂ 'ਚ ਬਜਟ ਵੀ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਵਿੱਤ ਮੰਤਰੀ ਪੇਸ਼ ਕਰਨਾ ਹੈ।
ਜੀ।
ਆਬਕਾਰੀ ਜਿੱਦਾਂ ਉਹਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਦੇ ਮੁਕਾਬਲੇ 'ਚ ਬਹੁਤ ਵੱਡੀ ਬੜੋਤਰੀ ਹੋਈ ਹੈ, ਚੰਗੀ ਗੱਲ ਹੈ, ਪੰਜਾਬ ਲਈ ਸ਼ੁਭ ਸ਼ਗਨ ਹੈ।
ਹੂੰ
ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹਾਂਗਾ ਕਿ ਕੁਝ ਲੋਕ ਪੋਲੀਟੀਕਲ ਪਾਰਟੀਆਂ ਜਿਹੜੀਆਂ, ਚਾਹੇ ਭਾਜਪਾ ਹੋਵੇ ਜਾਂ congress ਹੋਵੇ, ਲਗਾਤਾਰ ਇਹ ਨਿਸ਼ਾਨੇ ਤੇ ਲੈਂਦੀਆਂ ਰਹੀਆਂ ਹੈ ਆਮ ਆਦਮੀ ਪਾਰਟੀ ਨੂੰ, ਉਸਦੀ ਸਰਕਾਰ ਨੂੰ ਕਿ ਜੀ ਸ਼ਰਾਬ ਘੁਟਾਲੇ ਨੂੰ ਲੈ ਕੇ ਵੱਡਾ ਵੱਡਾ ਜਿੱਦਾਂ ਜਿਸ ਤਰ੍ਹਾਂ ਦਾ ਦਿੱਲੀ 'ਚ ਹੋਇਆ, ਪੰਜਾਬ 'ਚ ਵੀ ਉਹੀ ਪਾਲਿਸੀ ਹੈ, ਪੰਜਾਬ 'ਚ ਵੀ ਵੱਡੇ ਘਪਲੇ ਹੋਏ ਆ, ਉਹ ਸਾਰੇ ਜਿਹੜੇ ਦੋਸ਼ ਆ ਉਹ ਵੀ ਨਿਰਮੂਲ ਸਾਬਤ ਹੋਏ ਆ।
ਜੀ ਹੂੰ ਹੂੰ
ਹਰਪਾਲ ਚੀਮਾ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਇਹ ਗੱਲ ਤਾਂ ਹਾਈ ਹੈ ਕਿ ਪੰਜਾਬ ਦੇ ਖਜ਼ਾਨੇ 'ਚ ਬੜੋਤਰੀ ਹੋਈ ਹੈ, ਉਹਦੇ ਤਾਂ ਕੋਈ ਦੋ ਰਾਏ ਨਹੀਂ।
ਜੀ।
ਪਰ ਵੱਡੀ ਗੱਲ ਜੋ ਇਹ ਊਜ ਲੱਗ ਰਹੀ ਸੀ ਆਪ ਦੇ ਉੱਪਰ ਕਿ ਪਤਾ ਨਹੀਂ ਜੀ ਇਹਦੇ ਪਿੱਛੇ ਕੌਣ ਹੱਥ ਰੰਗ ਰਿਹਾ, ਘੁਟਾਲਿਆਂ ਦੀ ਗੱਲ ਕੀਤੀ ਜਾ ਰਹੀ ਸੀ, ਉਹ ਸਾਰਾ ਕੁਝ ਵੀ ਜਿੱਦਾਂ ਹੁੰਦਾ ਨਾ ਕਿ ਹਨੇਰੀ ਜਦੋਂ ਚੱਲਦੀ ਹੈ ਤੇ ਬਾਰਿਸ਼ ਪੈ ਜੇ ਤਾਂ ਸਾਰਾ ਕੁਝ ਮਿੱਟੀ ਘੱਟਾ ਹੇਠਾਂ ਬੈਠ ਜਾਂਦਾ।
ਹੂੰ
ਹਰਪਾਲ ਚੀਮਾ ਦੇ ਬਿਆਨ ਨੇ ਘੱਟੋ ਘੱਟ ਇਹ ਮਿੱਟੀ ਘੱਟਾ ਹੇਠਾਂ ਬਿਠਾਤਾ ਕਿ ਐਕਸਾਈਜ਼ ਪਾਲਿਸੀ 'ਚ ਪੰਜਾਬ ਦੇ ਅੰਦਰ ਕੋਈ ਇਹੋ ਜਿਹਾ ਘੁਟਾਲਾ ਨਜ਼ਰ ਨਹੀਂ ਆ ਰਿਹਾ।
ਜੀ
ਜੇ ਘੁਟਾਲਾ ਹੁੰਦਾ ਤਾਂ ਅੱਜ ਹਰਪਾਲ ਚੀਮਾ ਇਹ ਬੜੋਤਰੀ ਦੀ ਗੱਲ ਨਹੀਂ ਸੀ ਕਹਿ ਸਕਦੇ।
ਹੂੰ
ਸੋ ਦੋਨੇ ਪਹਿਲੂਆਂ ਤੇ ਗੱਲ ਬੜੀ ਅਹਿਮ ਹੈ ਜੋ ਹਰਪਾਲ ਚੀਮਾ ਨੇ ਬੋਲੀ ਹੈ। ਜੀ।
ਜੀ ਜਗਤਾਰ ਜੀ, ਸੂਬਿਆਂ ਦੀ ਹੱਦਬੰਦੀ ਦੀ ਗੱਲ ਕਰ ਲੈਂਦੇ ਹਾਂ, ਬੜਾ ਵੱਡਾ ਮੁੱਦਾ ਏ ਔਰ ਇਸ ਮੁੱਦੇ ਤੇ ਹਰ ਪਾਰਟੀ ਅੱਜ ਬੋਲ ਵੀ ਰਹੀ ਹੈ। ਤਾਂ ਚੇਨਈ ਦੇ ਵਿੱਚ ਇੱਕ ਕਾਨਫਰੰਸ ਹੁੰਦੀ ਹੈ, ਅਕਾਲੀ ਦਲ ਦੇ ਲੀਡਰ ਵੀ ਜੋ ਨੇ ਇਸ ਕਾਨਫਰੰਸ ਦਾ ਹਿੱਸਾ ਬਣਦੇ ਨੇ, ਡਾਕਟਰ ਦਲਜੀਤ ਚੀਮਾ ਉੱਥੇ ਗਏ ਨੇ, ਬਲਵਿੰਦਰ ਭੂੰਦੜ ਹੋਣੀ ਗਏ ਨੇ, ਕਈ ਕਾਂਗਰਸੀ ਆਗੂ ਵੀ ਉੱਥੇ ਮੌਜੂਦ ਨੇ। ਕੀ ਕਹਿਣਾ ਚਾਹੋਗੇ, ਪੰਜਾਬ ਦੀ ਹੱਦਬੰਦੀ ਜਾਂ ਫਿਰ ਅਗਰ ਹਿਮਾਚਲ ਦੀ ਹੱਦਬੰਦੀ ਹੋ ਜਾਂਦੀ ਹੈ, ਹਰਿਆਣਾ ਦੀ ਹੋ ਜਾਂਦੀ ਹੈ, ਇਹ ਸੀਟਾਂ ਵੰਡੀਆਂ ਜਾਂਦੀਆਂ ਨੇ?
ਬੜਾ ਅਹਿਮ ਸਵਾਲ ਹੈ ਧੀਮਾਨ ਜੀ, ਜਿਸ ਸਵਾਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਦੋ ਐਂਗਲ ਤੋਂ ਇਹਦੀ ਇੰਪੋਰਟੈਂਸ ਹੈ।
ਜੀ।
ਇੱਕ ਤਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ, ਬਲਵਿੰਦਰ ਭੂੰਦੜ, ਡਾਕਟਰ ਦਲਜੀਤ ਚੀਮਾ ਦੋਨੇ ਅਕਾਲੀ ਦਲ ਦੇ ਕੱਦਾਵਰ ਆਗੂ ਹੈ।
ਜੀ।
ਚੇਨਈ ਦੇ ਵਿੱਚ ਅੱਜ ਦੱਖਣ ਦੇ ਜਿਹੜੇ ਸਟੇਟਸ ਹੈਗੀਆਂ, ਉਹਨਾਂ ਦੇ ਮੁੱਖ ਮੰਤਰੀ, ਪੋਲੀਟੀਕਲ ਪਾਰਟੀਆਂ ਦੇ ਆਗੂ, ਉਹਨਾਂ ਵੱਲੋਂ ਹੱਦਬੰਦੀ ਨੂੰ ਲੈ ਕੇ ਕਾਨਫਰੰਸ ਜਿਹੜੀ ਹੈਗੀ ਹੈ, ਸੰਮੇਲਨ ਰੱਖਿਆ ਗਿਆ ਸੀ।
ਜੀ।
ਮੇਰਾ ਖਿਆਲ ਹੈ ਕਿ ਅਕਾਲੀ ਦਲ ਜਿਹੜਾ ਹੈ ਭਾਜਪਾ ਨਾਲ ਸੰਬੰਧ ਤੋੜਨ ਤੋਂ ਬਾਅਦ ਇਹ ਪਹਿਲਾ ਮੌਕਾ ਹੋਏਗਾ ਜੋ ਕੌਮੀ ਪੱਧਰ ਤੇ ਇੱਕ ਕੌਮੀ ਪੱਧਰ ਦੀ ਜਿਹੜੀ ਰਾਜਨੀਤੀ ਹੈ, ਭਾਜਪਾ ਨੂੰ ਛੱਡ ਕੇ ਵੱਖਰੇ ਤੌਰ ਤੇ ਉਹਨਾਂ ਨੇ ਇੱਕ ਆਪਣੀ ਹਾਜ਼ਰੀ ਲਵਾਈ। ਅਕਸਰ ਜਿਹੜਾ ਹੈਗਾ ਅਕਾਲੀ ਦਲ ਬਾਰੇ ਮੰਨਿਆ ਜਾਂਦਾ ਸੀ ਕਿ ਹੱਕਾਂ ਦੀ ਰਖਵਾਲੀ ਦੀ ਗੱਲ, ਫੈਡਰਲ ਢਾਂਚੇ ਦੀ ਗੱਲ ਹਮੇਸ਼ਾ ਅਕਾਲੀ ਦਲ ਕਹਿੰਦਾ ਰਿਹਾ, ਵੱਡੇ ਕੱਦਾਵਰ ਆਗੂ ਕਹਿੰਦੇ ਰਹੇ।
ਜੀ।
ਪਰ ਅੱਜ ਉਹ ਸ਼ਮੂਲੀਅਤ ਕਰਕੇ ਚੇਨਈ ਸੰਮੇਲਨ ਦੇ ਵਿੱਚ ਹੱਦਬੰਦੀ ਦੇ ਮਾਮਲੇ ਲੈ ਕੇ ਅਕਾਲੀ ਦਲ ਨੇ ਇੱਕ ਤਾਂ ਇਹ ਸਾਬਤ ਕਰ ਦਿੱਤਾ ਕਿ ਅਸੀਂ ਫੈਡਰਲ ਢਾਂਚੇ ਦੇ ਹਮਾਇਤੀ ਹਾਂ।
ਹੂੰ
ਔਰ ਉਹਦੇ ਵਿੱਚ ਵੱਡੀ ਗੱਲ ਇਹ ਵੀ ਹੈ ਕਿ ਪੋਲੀਟੀਕਲ ਪਾਰਟੀਆਂ ਜੋ ਮਰਜ਼ੀ ਗਈਆਂ ਹੁਣ, ਉਹਨਾਂ ਨੇ ਫੈਡਰਲ ਢਾਂਚੇ ਨੂੰ ਲੈ ਕੇ ਕਿਹਾ ਕਿ ਇਸ ਮਾਮਲੇ ਦੀ ਅਸੀਂ ਹਮਾਇਤ ਕਰਦੇ ਹਾਂ। ਇਦਾਂ ਦੀ ਗੱਲ ਜਿਹੜੀ ਹੈਗੀ ਆ ਹੋਣੀ ਨਹੀਂ ਚਾਹੀਦੀ ਕਿ ਜਿਹੜੀਆਂ ਛੋਟੀਆਂ ਸਟੇਟਾਂ ਆਬਾਦੀ ਦੇ ਲਿਹਾਜ਼ ਨਾਲ ਜਿੰਨੀਆਂ ਸੀਟਾਂ ਘਟਾਈਆਂ ਜਾ ਰਹੀਆਂ, ਬੜਾ ਵੱਡਾ ਦੇਸ਼ ਦੀ ਜਮਹੂਰੀਅਤ ਦੇ ਲਈ ਖਤਰਾ ਹੈ।
ਹੂੰ ਜੀ।
ਅਕਾਲੀ ਦਲ ਦਾ ਸਟੈਂਡ ਇੱਕ ਨਵੀਂ ਕਿਸਮ ਦੀ ਉਹਨਾਂ ਨੇ ਰੋਸ਼ਨੀ ਕਹਿ ਲਈਏ ਆਪਾਂ ਰਸਤਾ ਦਿਖਾਇਆ, ਭਾਜਪਾ ਤੋਂ ਵੱਖਰੇ ਤੌਰ ਤੇ ਰਾਹ ਅਪਣਾਇਆ, ਕਿਉਂਕਿ ਜੇ ਭਾਜਪਾ ਦੇ ਰਾਹ ਤੇ ਚੱਲਦੇ ਹਾਂ ਤਾਂ ਅਕਾਲੀ ਦਲ ਅੱਗੇ ਉਹਨਾਂ ਦੇ ਮੁੱਦਿਆਂ ਤੇ ਹਮਾਇਤ ਹੀ ਕਰਦਾ ਰਿਹਾ।
ਜੀ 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 ਜੀ
ਪਰ ਕੌਮੀ ਪੱਧਰ ਤੇ ਰਾਜਨੀਤੀ 'ਚ ਅਕਾਲੀ ਦਲ ਨੇ ਇਕੱਲਾ ਉਹਦੇ ਸ਼ਮੂਲੀਅਤ ਨਹੀਂ ਕੀਤੀ, ਮੈਂ ਕਹਿੰਦਾ ਬਲਵਿੰਦਰ ਭੂੰਦੜ ਤੇ ਡਾਕਟਰ ਚੀਮਾ ਨੇ ਇੱਕ ਵੱਖਰੀ ਪਹਿਚਾਣ ਬਣਾਈ ਹੈ ਅੱਜ ਮੁੜ ਕੇ ਕਾਫੀ ਦੇਰ ਬਾਅਦ ਕੌਮੀ ਰਾਜਨੀਤੀ 'ਚ।
ਜੀ ਜੀ
ਦੂਜੀ ਗੱਲ ਆਪਾਂ ਆਪ ਦੀ ਗੱਲ ਕਰ ਲਈਏ। ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਗਏ, ਉਹਨੇ ਬੜਾ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਮੈਂ ਜਿਹੜਾ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ kejriwal, ਉਹਨਾਂ ਦੇ ਆਦੇਸ਼ ਦੇ ਉੱਤੇ, ਉਹਨਾਂ ਦੇ ਕਹਿਣ ਦੇ ਉੱਤੇ ਆਇਆ ਤੇ ਇਸ ਮੁੱਦੇ ਤੇ ਕਹਿੰਦਾ ਅਸੀਂ ਦੱਖਣ ਦੇ ਨਾਲ ਡਟ ਕੇ ਖੜੇ ਹਾਂ।
ਜੀ।
ਪੰਜਾਬ ਨਾਲ ਵੀ ਕਹਿੰਦੇ ਵਿਤਕਰਾ ਹੋ ਰਿਹਾ। ਅਸੀਂ ਦਰਸ਼ਕਾਂ ਲਈ ਸੰਖੇਪ 'ਚ ਦੱਸਣਾ ਚਾਹਾਂਗੇ ਕਿ ਨਵੀਂ ਹੱਦਬੰਦੀ ਜਿਹੜੇ ਅਗਲੇ ਸਮੇਂ 'ਚ ਹੋਣੀ ਹੈ ਰਾਜਾਂ ਦੇ ਵੱਖ-ਵੱਖ ਜਿਹੜੀਆਂ ਪਾਰਲੀਮੈਂਟ ਸੀਟਾਂ, ਉਹਨਾਂ ਨੂੰ ਲੈ ਕੇ, ਤੇ ਵੱਡਾ ਖਦਸ਼ਾ ਹੈ ਕਿ ਭਾਜਪਾ ਚਾਹੁੰਦੀ ਹੈ ਕਿ ਆਬਾਦੀ ਦੇ ਲਿਹਾਜ਼ ਨਾਲ ਹੱਦਬੰਦੀ ਹੋਵੇ।
ਜੀ ਜੀ ਜੀ।
ਜੇ ਆਬਾਦੀ ਦੇ ਲਿਹਾਜ਼ ਨਾਲ ਹੱਦਬੰਦੀ ਹੋਵੇ ਤਾਂ ਟੈਕਨੀਕਲ ਦੇ ਤੌਰ ਤੇ ਕੀ ਹੈ ਕਿ ਪੰਜਾਬ ਦੀਆਂ ਬੇਸ਼ੱਕ ਤੇਰਾਂ ਸੀਟਾਂ ਹੈ,
ਜੀ ਜੀ
ਜੇ ਪਾਰਲੀਮੈਂਟ ਦੀਆਂ ਸੀਟਾਂ ਤੇਰਾਂ ਤੋਂ ਵੱਧ ਕੇ ਅੱਠ ਸੌ ਅੱਸੀ ਹੋ ਜਾਂਦੀਆਂ ਤਾਂ ਰੇਸ਼ੋ ਦੇ ਹਿਸਾਬ ਨਾਲ ਤਾਂ ਤੇਰਾਂ ਦੀ ਬਜਾਏ ਹੋ ਸਕਦਾ ਪੰਜ ਸੀਟਾਂ ਪੰਜਾਬ ਨੂੰ ਹੋਰ ਵੀ ਮਿਲ ਜਾਣੀਆਂ, ਪਰ ਜਿਹੜਾ ਅਨੁਪਾਤ ਹੈ, ਅਨੁਪਾਤ ਦੇ ਲਿਹਾਜ਼ ਨਾਲ ਪਾਰਲੀਮੈਂਟ 'ਚ ਪੰਜਾਬ ਦੀ ਗਿਣਤੀ ਘਟ ਜਾਏਗੀ।
ਜੀ ਜੀ ਜੀ
ਇਦਾਂ ਦੱਖਣ ਦੇ ਸੂਬੇ ਵੀ ਇਸ ਦਾ ਵਿਰੋਧ ਕਰ ਰਹੇ ਆ। ਅਗਲੇ ਦਿਨਾਂ 'ਚ ਹੈਦਰਾਬਾਦ 'ਚ ਵੀ ਇਹ ਕਾਨਫਰੰਸ ਹੋ ਰਹੀ ਹੈ। ਸੋ ਵੱਡਾ ਮਾਮਲਾ ਹੈ।
ਜੀ ਜੀ
ਆਪ ਵਾਲੇ ਔਰ ਭਾਜਪਾ ਵਾਲੇ ਛੱਡ ਕੇ ਬਾਕੀ ਜਿਹੜੀਆਂ ਵੱਡੀਆਂ ਧਿਰਾਂ ਹੈਗੀਆਂ, ਉਹ ਵਿਰੋਧ ਕਰ ਰਹੀਆਂ ਕਿ ਇਸ ਮਾਮਲੇ 'ਚ ਜਿਹੜੀ ਆਬਾਦੀ ਦਾ ਲਿਹਾਜ਼ ਹੈ ਹੱਦਬੰਦੀ ਲਈ, ਅਸੀਂ ਪ੍ਰਵਾਨ ਨਹੀਂ ਕਰਾਂਗੇ। ਜੀ।
ਜੀ ਜੀ ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹਨਾਂ ਤਮਾਮ ਖਬਰਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਖਬਰਾਂ ਦੇ ਪਿੱਛੇ ਦੀ ਖਬਰ ਤੇ ਵੀ ਤੁਸੀਂ ਰੋਸ਼ਨੀ ਮਾਰੀ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਤਾਂ ਬਿਲਕੁਲ ਜੀ, news ਬਿਹਾਈਂਡ news ਦੇ ਵਿੱਚ ਫਿਲਹਾਲ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੀ ਖਬਰ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।